ਇਸ਼ਕ ਚ ਅੰਨੀ ਹੋਈ ਔਰਤ ਨੇ ਦੋ ਆਸ਼ਕਾਂ ਤੋਂ ਆਪਣੇ ਪਤੀ ਦਾ ਕਤਲ ਕਰਵਾ ਕੇ ਰੱਖ ਦਿੱਤਾ। ਹੱਦ ਤੇ ਉਦੋਂ ਹੋਈ ਜਦੋਂ ਆਸ਼ਕ ਕਾਤਲਾਂ ਨੇ ਪੁਲਿਸ ਨੂੰ 112 ਨੰਬਰ ਤੇ ਫੋਨ ਲਾ ਕੇ ਇਹ ਚੈਲੰਜ ਕੀਤਾ ਕਿ ਜੇ ਹਿੰਮਤ ਹੈ ਤੇ ਸਾਨੂੰ ਫੜ ਲਓ। ਪੂਰਾ ਮਾਮਲਾ ਕੀ ਆ ਦਿਖਾਊਂਗਾ ਖਿੱਚ ਕੇ, ਜਾਂ ਕਤਲ ਵਾਲੀ ਜਗ੍ਹਾ ਵੀ ਦਿਖਾਊਂਗਾ ਤੁਹਾਨੂੰ ਮੈਂ। ਆ ਜਾ। ਇਹ ਖੂਨ ਆ ਜਿਹੜਾ ਬੈੱਡ ਤੇ ਤੁਸੀਂ ਦੇਖੋ, ਹਜੇ ਵੀ ਉਹ ਨਿਸ਼ਾਨ ਪਏ ਨੇ ਜਿੱਥੇ ਕੁਲਦੀਪ ਕੁਮਾਰ ਦੀ ਡੈੱਡ ਬਾਡੀ ਨੂੰ ਰੱਖਿਆ ਗਿਆ। ਵਿਉਂਤਬੰਦੀ ਦੇ ਮੁਤਾਬਕ ਇਧਰੋਂ ਆਏ ਨੇ ਤੇ ਜਦੋਂ ਇੱਥੇ ਆ ਕੇ ਕੁਲਦੀਪ ਖੜਦਾ ਤੇ ਇੱਥੇ ਉਹਦੇ ਜਿਹੜਾ ਤੇਜ਼ ਹਥਿਆਰਾਂ ਦੇ ਨਾਲ ਉਹਦਾ ਕਤਲ ਆ ਜਿਹੜਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਕਿਸੇ ਤਰੀਕੇ ਨਾਲ ਉਹਦੀ ਜਿਹੜੀ ਡੈੱਡ ਬਾਡੀ ਆ, ਤੁਹਾਨੂੰ ਦਿਖਾਉਣਾ ਪਹਿਲਾਂ ਮੈਂ ਅੰਦਰ ਦੇ ਹਾਲਾਤ। ਇਹ ਉਹਦਾ ਘਰ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇਹ ਕਾਨਿਆਂ ਦੀ ਛੱਤ, ਇੱਕ ਜਿਹਨੂੰ ਆਪਾਂ ਝੋਪੜੀ ਜਾਂ ਝੁੱਗੀ ਸ਼ਬਦ ਵਰਤ ਸਕਦੇ ਹਾਂ। ਇਹ ਖੂਨ ਆ ਜਿਹੜਾ ਬੈੱਡ ਤੇ ਤੁਸੀਂ ਦੇਖੋ, ਹਜੇ ਵੀ ਉਹ ਨਿਸ਼ਾਨ ਪਏ ਨੇ ਜਿੱਥੇ ਕੁਲਦੀਪ ਕੁਮਾਰ ਦੀ ਡੈੱਡ ਬਾਡੀ ਨੂੰ ਰੱਖਿਆ ਗਿਆ। ਪਰ ਇੱਕ ਉਸ ਬੰਦੇ ਦੇ ਅੰਦਰ ਇਹ ਜ਼ਰੂਰ ਸੀ ਕਿ ਮੇਰੇ ਘਰ ਵਾਲੀ ਵਾਪਸ ਆਵੇਗੀ, ਕੀ ਹੋ ਗਿਆ ਜੇ ਉਹ ਚਲੀ ਗਈ, ਅੱਜ ਨਹੀਂ ਕੱਲ ਵਾਪਸ ਆ ਜਾਏਗੀ। ਇਹ ਸਾਰਾ ਸਮਾਨ ਆ ਜਿਹੜਾ ਉਹਨੇ ਆਪਣਾ ਇੱਥੇ ਸਾਂਭ ਕੇ ਰੱਖਿਆ ਹੋਇਆ ਸੀ। ਤੁਸੀਂ ਸੋਚੋ ਕਿੰਨਾ ਕਿਰਤੀ ਤੇ ਮਿਹਨਤੀ ਇਨਸਾਨ ਸੀ ਕੁਲਦੀਪ ਕੁਮਾਰ। ਪਰ ਇੱਕ ਇਸ਼ਕ ਦੇ ਵਿੱਚ ਅੰਨੀ ਹੋਈ ਉਸ ਪਤਨੀ ਨੇ ਆਪਣੇ ਪਤੀ ਦਾ ਆਪਣੇ ਦੋ ਆਸ਼ਕਾਂ ਤੋਂ ਕਤਲ ਕਰਵਾ ਦਿੱਤਾ ਤੇ ਸਦਾ ਦੇ ਵਾਸਤੇ ਆਪਣੇ ਰਾਹ ਦੇ ਵਿੱਚ ਬਣ ਰਿਹਾ ਰੋੜਾ ਕੁਲਦੀਪ ਕੁਮਾਰ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਗਿਆ। ਇੱਥੇ ਹੀ ਉਹ ਆਪਣੀ ਜ਼ਿੰਦਗੀ ਜਿਹੜੀ ਬਸਰ ਕਰਦਾ ਸੀ ਤੇ ਕਤਲ ਤੋਂ ਜਦੋਂ ਪਰਦਾ ਉੱਠਦਾ ਤਾਂ ਬਹੁਤ ਸਾਰੇ ਹੈਰਾਨ ਕਰਨ ਵਾਲੇ ਖੁਲਾਸੇ ਆ ਜਿਹੜੇ ਸਾਹਮਣੇ ਆਉਂਦੇ ਆ। ਕੁਲਦੀਪ ਕੁਮਾਰ ਦੀ ਫੈਮਿਲੀ ਹੈ ਜਿਹੜੀ, ਉਹਨਾਂ ਦਾ ਬ੍ਰਦਰ ਖੜਾ, ਉਹਨਾਂ ਦਾ ਤਾਇਆ ਜੀ ਖੜਾ। ਕਿਵੇਂ ਇਹ ਘਟਨਾਕ੍ਰਮ ਵਾਪਰਦਾ, ਕੀ ਕਾਰਨ ਸੀ, ਕੋਈ ਪਿਛਲੀ ਰੰਜਿਸ਼ ਸੀ ਜਾਂ ਕੀ ਸੀ, ਉਹ ਸਾਰੀ ਗੱਲਬਾਤ ਉਹਨਾਂ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹ ਕਤਲ ਹੋਇਆ ਕੁਲਦੀਪ ਕੁਮਾਰ ਦਾ ਜੀ, ਕੀ ਲੱਗਦੇ ਸੀ ਤੁਹਾਡੇ?
ਮੇਰੇ ਰੀਅਲ ਬ੍ਰਦਰ ਸੀਗੇ ਜੀ।
ਜੀ।
ਜੀ, ਮੈਂ ਬਾਕੀ ਫੈਮਿਲੀ ਸੀ ਜਿਹੜੀ ਇਹ ਡਿਸਟ੍ਰਿਕਟ ਫਾਜ਼ਿਲਕਾ ਬਲਾਕ ਅਰਨੀਵਾਲਾ ਵਿੱਚ ਰਹਿ ਰਹੇ ਸੀਗੇ।
ਜੀ।
ਔਰ ਪੇਰੈਂਟਸ ਜੀ ਮੇਰੇ ਸਾਰੇ ਮੇਰੇ ਨਾਲ ਹੀ ਹੈਗੇ ਸੀਗੇ।
ਜੀ।
ਇਕੱਲਾ ਆਪਣੀ ਫੈਮਿਲੀ ਲੈ ਕੇ ਇੱਥੇ ਰਹਿ ਰਿਹਾ ਸੀਗਾ।
ਜੀ।
ਦੋ ਬੱਚੇ ਸੀਗੇ।
ਜੀ।
ਗੁਰਜੋਤ ਔਰ ਚੰਦਨ। ਜੋ ਕਿ ਗੁਰਜੋਤ ਸੀ ਉਹ ਮੇਰੇ ਮਾਮਾ ਜੀ ਦੇ ਕੋਲ ਰਹਿ ਰਿਹਾ ਸੀਗਾ, ਕਿ ਪਹਿਲੇ ਪੈਦਾ ਹੁੰਦਾ ਹੀ ਗੋਦ ਦੇ ਦਿੱਤਾ ਸੀਗਾ।
ਜੀ। ਜੀ।
ਔਰ ਜੋ ਚੰਦਨ ਸੀਗਾ ਇਹ ਮੇਰੇ ਕੋਲ 1 ਸਾਲ ਤੋਂ ਮੇਰੇ ਕੋਲ ਉੱਥੇ ਸਕੂਲ ਲਈ ਮੈਂ ਪੜ੍ਹਨ ਲਗਾਇਆ ਹੋਇਆ ਸੀਗਾ।
ਜੀ।
ਔਰ ਇੱਥੇ ਦੋਨੋਂ ਮੀਆਂ ਬੀਵੀ ਰਹਿੰਦੇ ਸੀਗੇ।
ਜੀ।
ਔਰ ਜੋ ਕੁਲਦੀਪ ਕੁਮਾਰ ਦੀ ਪਤਨੀ ਸੀਗੀ, ਉਹ ਇੱਕ ਕਰੈਕਟਰਲੈਸ ਜਨਾਨੀ ਸੀਗੀ, ਲੇਡੀ ਸੀਗੀ।
ਜੀ।
ਤਾਂ ਉਹ ਇੱਕ ਵਾਰ ਪਹਿਲੇ ਇੱਕ ਲੜਕੇ ਦੇ ਨਾਲ ਜਿਹੜੀ ਕਿ ਫਰਾਰ ਹੋ ਗਈ ਸੀਗੀ, ਜਿਸ ਦਾ ਨਾਮ ਕੀ ਆਕਾਸ਼ਦੀਪ ਸੀਗਾ। ਆਕਾਸ਼ਦੀਪ ਸੀ ਜਿਹੜਾ ਜਦੋਂ ਵਾਪਸ ਆ ਗਿਆ 3 ਤੋਂ 4 ਮਹੀਨੇ ਬਾਅਦ, ਤਾਂ ਉਸਨੇ ਪੁੱਛਿਆ ਕਿ ਤੂੰ ਆਪ ਤਾਂ ਖੁਦ ਇੱਥੇ ਵਾਪਸ ਆ ਗਿਆ, ਮੇਰੀ ਪਤਨੀ ਕਿੱਥੇ ਹੈ? ਠੀਕ ਹੈ ਜੀ, ਉਹਨੂੰ ਜਵਾਬ ਦੇਣ ਦੀ ਬਜਾਏ ਉਸ ਦੇ ਨਾਲ ਬਹਿਸਬਾਜ਼ੀ, ਤਕਰਾਰ, ਜਿਹੜਾ ਕਿ ਉਹਦੇ ਨਾਲ ਲੜਾਈ ਝਗੜਾ ਕੀਤਾ ਉਹਨਾਂ ਨੇ।
ਆਕਾਸ਼ਦੀਪ ਇੱਥੋਂ ਦਾ ਹੀ ਸੀ ਪਿੰਡ ਦਾ?
ਆਕਾਸ਼ਦੀਪ, ਹਾਂਜੀ, ਮਚਾਕੀ ਦੇ ਰਹਿਣ ਵਾਲਾ ਸੀਗਾ ਜੀ।
ਜੀ।
ਹਾਂਜੀ, ਉਸ ਦੇ ਨਾਲ ਇੱਕ ਸੀਗਾ ਕੁਲਵੰਤ ਸਿੰਘ ਉਰਫ ਮੋਟੂ। ਠੀਕ ਹੈ ਜੀ, ਉਹਦਾ ਵੀ ਫੈਮਿਲੀ ਬੈਕਗ੍ਰਾਉਂਡ ਸਿੱਧਾ ਕਹਿ ਸਕਦੇ ਹਾਂ ਕਿ ਕ੍ਰਿਮੀਨਲ ਬੰਦਾ ਸੀ, ਪਹਿਲੇ ਵੀ ਕੁਛ ਉਹਨੇ ਇੱਦਾਂ ਦੇ ਜਿਹੜੇ ਕਿ ਕੇਸ ਕੀਤੇ ਹੋਏ ਸੀਗੇ, ਘਟਨਾਵਾਂ ਦੇ ਵਿੱਚ ਲੋੜੀਂਦਾ ਸੀਗਾ। ਤਾਂ ਜਦੋਂ ਉਹ ਮੇਰਾ ਬ੍ਰਦਰ ਸੀਗਾ, ਇਹ ਕੰਬਾਈਨ ਦੇ ਉੱਪਰ MP Madhya Pradesh ਦੇ ਵਿੱਚ ਕੰਬਾਈਨ ਦਾ ਡਰਾਈਵਰ ਸੀਗਾ। ਇਹ ਫਸਲ ਦੀ ਕਟਾਈ ਲਈ ਜਦ ਬਾਹਰ ਗਿਆ ਹੋਇਆ ਸੀਗਾ, ਤਾਂ ਜਿਹੜਾ ਮੋਟਾ ਸੀ ਕੁਲਵੰਤ ਸਿੰਘ ਔਰ ਉਹਦਾ ਜਿਹੜਾ ਭਾਈ ਸੀਗਾ, ਠੀਕ ਹੈ, ਇਹ ਦੋਨੋਂ ਕੰਬਾਈਨ ਤੇ ਗਏ ਹੋਏ ਸੀ ਬਾਹਰ ਕੁਲਵੰਤ ਸਿੰਘ ਮੋਟਾ ਸੀ ਜਿਹੜਾ, ਇਹਨੇ ਕਿਸੇ ਵੀ ਮਤਲਬ ਡਰਾਈਵਰ ਦੇ ਨਾਲ ਕੰਬਾਈਨ ਦੇ ਉੱਪਰ ਨਾਲ ਡਰਾਈਵਿੰਗ ਦਾ ਲਗਵਾਇਆ ਸੀਗਾ।
ਜੀ।
ਠੀਕ ਹੈ, ਉੱਥੇ ਜੋ ਇਹਦਾ ਕੀ ਫਾਈਨਲ ਹੋਇਆ ਸੀ, ਇਹਦੀ ਸੈਲਰੀ ਔਰ ਕਮਿਸ਼ਨ ਸੀ 65,000 ਰੁਪਇਆ ਔਰ 65 ਰੁਪਏ ਕਮਿਸ਼ਨ। ਇਹਨੇ ਓਨਰ ਤੋਂ, ਮਾਲਕ ਤੋਂ, ਕੰਬਾਈਨ ਤੇ ਓਨਰ ਤੋਂ ਜਿਹੜੀ ਕਿ ਕੁਲਵੰਤ ਸਿੰਘ ਮੋਟਾ ਨੇ ਜਿਹੜੇ ਸੀਗੇ ਉਹ ਆਪ ਪੈਸੇ ਬਟੋਰ ਲਏ। ਠੀਕ ਹੈ ਜੀ, ਤਾਂ ਔਰ ਇਹਨੂੰ ਪੈਸੇ ਵੀ ਉਹ ਨਾ ਦਿੱਤੇ।
ਕੰਮ ਕੁਲਦੀਪ ਸਿੰਘ ਕਰਦਾ ਰਿਹਾ, ਕੁਮਾਰ ਕਰਦਾ ਰਿਹਾ ਜੀ।
ਕੁਲਦੀਪ ਕੁਮਾਰ ਨੇ ਕੀਤਾ, ਕਰਦਾ ਸੀਗਾ। ਹੁਣ ਜਦ ਉੱਥੋਂ ਇਹ ਸੀਜ਼ਨ ਲਗਾ ਕੇ ਵਾਪਸ ਆਏ ਹੈ ਜੀ, ਠੀਕ ਹੈ, ਪਹਿਲੇ ਜਿਹੜਾ ਕੁਲਵੰਤ ਸਿੰਘ ਸੀਗਾ, ਇਹਦਾ ਭਤੀਜਾ ਲੈ ਗਿਆ ਸੀ ਫਰਾਰ ਕਰਕੇ।
ਉਹ ਕਿੰਨਾ ਟਾਈਮ ਲੈ ਕੇ ਗਿਆ ਸੀ, ਕਿੰਨਾ ਟਾਈਮ ਹੋ ਗਿਆ?
ਉਹ ਇਹ ਲਗਭਗ ਉਹ ਤਾਂ 1 ਮਹੀਨੇ ਬਾਅਦ ਹੀ ਵਾਪਸ ਜਿਹੜਾ ਕਿ ਆ ਗਈ ਸੀ, ਆ ਗਿਆ ਸੀ।
ਤੇ ਉਹਦੇ ਨਾਲ ਦੁਬਾਰਾ ਵਾਪਸ ਆ ਗਈ ਸੀ ਜੀ ਉਹ?
ਉਹ ਵਾਪਸ ਆ ਗਈ ਸੀਗੀ, ਦੁਬਾਰਾ ਆ ਗਈ ਸੀਗੀ। ਹੁਣ ਆਕਾਸ਼ਦੀਪ ਨਾਲ ਦੁਬਾਰਾ ਹੋਰ ਲੜਕੇ ਨੂੰ ਲੱਗੀ।
ਜਿਹੜਾ ਆਕਾਸ਼ਦੀਪ ਹੋ ਗਿਆ ਜਾਂ ਪਹਿਲਾਂ ਵਾਲਾ ਮੁੰਡਾ ਸੀਗਾ ਜਿਹਦੇ ਨਾਲ ਵਾਈਫ ਗਈ ਹੈ ਇਹਦੀ ਕੁਲਦੀਪ ਕੁਮਾਰ ਦੀ, ਕੀ ਇਹਨਾਂ ਦੀ ਕੋਈ ਆਪਸ ਵਿੱਚ ਮਿੱਤਰਤਾ ਸੀ, ਆਉਣਾ ਜਾਣਾ ਸੀ ਘਰੇ ਜਾਂ ਕੀ ਗੱਲਬਾਤ ਸੀ ਜੀ?
ਨਹੀਂ ਜੀ, ਘਰ ਦੇ ਨਜ਼ਦੀਕ ਘਰ ਸੀਗਾ ਜੀ।
ਜੀ
ਜੀ, ਘਰ ਦੇ ਘਰ ਨਾਲ ਨਜ਼ਦੀਕ ਘਰ ਹੋਣ ਦੇ ਨਾਤੇ ਆਪਸ ਵਿੱਚ ਉਹ ਇੱਕ ਦੂਸਰੇ ਦੇ ਰਿਲੇਸ਼ਨ 'ਚ ਆ ਗਏ।
ਜੀ।
ਇਹਨੂੰ ਕੀ ਪਤਾ ਨਹੀਂ ਹੈਗਾ ਸੀਗਾ ਇਸ ਬਾਰੇ, ਠੀਕ ਹੈ ਜੀ।
ਹੂੰ ਹੂੰ
ਔਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਹੁਣ ਉਹ ਵਾਪਸ ਆ ਗਿਆ, ਉਹਨੇ ਪੁੱਛਿਆ ਕਿ ਮੇਰੀ ਪਤਨੀ ਕਿੱਥੇ ਹੈਗੀ ਹੈ, ਠੀਕ ਹੈ।
ਹੂੰ
ਔਰ ਮਿਹਨਤੀ ਇਨਸਾਨ ਸੀਗਾ, ਬਹੁਤ ਹੀ ਸ਼ਰੀਫ ਸੀ ਪਿੰਡ ਦੇ ਵਿੱਚੋਂ, ਜੋ ਉਹਨਾਂ ਦੇ ਅਸੀਂ ਦੇਖਿਆ ਅੰਤਿਮ ਅਰਦਾਸ ਦੇ ਵਿੱਚ ਲੋਕਾਂ ਦਾ ਪਿਆਰ ਸੀਗਾ ਕਿ ਬਹੁਤ ਸ਼ਰੀਫ ਔਰ ਮਿਹਨਤੀ ਸੀਗਾ।
ਹੂੰ ਹੂੰ
ਇਹਨਾਂ ਨੇ ਉਹਨੂੰ ਆਪਣਾ ਰਸਤਾ ਸਾਫ਼ ਕਰਨ ਲਈ ਦੋਨੋਂ ਨੇ ਮਿਲ ਕੇ ਜੀ ਜਿਹੜਾ ਕੁਲਵੰਤ ਸਿੰਘ ਔਰ ਉਸ ਦਾ ਹੀ 6 ਤਰੀਕ ਨੂੰ ਕਤਲ ਕਰ ਦਿੱਤਾ ਜੀ।
ਹੂੰ। ਇਨਸਾਨੀਅਤ ਸ਼ਰਮਸ਼ਾਰ ਵੀ ਹੋਈ ਆ। ਤੁਸੀਂ ਇਹ ਦੇਖੋ ਵੀ ਕੁਲਦੀਪ ਕੁਮਾਰ ਇੱਕ ਕੰਮ ਕਰਨ ਵਾਲਾ ਮਿਹਨਤੀ ਬੰਦਾ ਸੀ ਤੇ ਕੁਲਵੰਤ ਸਿੰਘ ਮੋਟਾ ਜੀ ਨੂੰ ਕਿਹਾ ਜਾਂਦਾ, ਉਹਨੇ ਹੀ ਉਹਨੂੰ ਕੰਮ ਤੇ ਲਵਾਇਆ ਸੀ ਤੇ ਉਹਦੀ ਮਿਹਨਤ ਦੇ ਪੈਸੇ ਵੀ ਇਹਨਾਂ ਦੇ ਦੱਸਣ ਦੇ ਮੁਤਾਬਕ ਉਹਨੇ ਲੈ ਲਏ। ਉਸ ਤੋਂ ਬਾਅਦ ਇਹ ਦੇਖੋ ਵੀ ਪਰਿਵਾਰ ਦਾ, ਜਿੱਥੇ ਆਪਾਂ ਕਹਿੰਦੇ ਆ ਵੀ ਆਂਢ ਗੁਆਂਢ ਦੇ ਨਾਲ ਮਿੱਤਰਤਾ ਹੁੰਦੀ ਆ, ਪਰਿਵਾਰਕ ਰਿਲੇਸ਼ਨ ਹੁੰਦੇ ਆ, ਉਹ ਪਰਿਵਾਰਕ ਰਿਸ਼ਤਿਆਂ ਨੂੰ ਆਕਾਸ਼ਦੀਪ ਨੇ ਘਾਣ ਕੀਤਾ। ਘਾਣ ਤੋਂ ਬਾਅਦ ਵੇਖੋ ਜਦੋਂ ਉਹਨਾਂ ਦੀ ਪਤਨੀ ਦੇ ਨਾਲ ਰਿਲੇਸ਼ਨ ਦੇ ਵਿੱਚ ਆਇਆ, ਉਸ ਨੂੰ ਲੈ ਕੇ ਚਲਾ ਗਿਆ। 3-4 ਮਹੀਨਿਆਂ ਤੋਂ ਵਾਪਸ ਆ ਜਿਹੜਾ ਉਹ ਮਚਾਕੀ ਕਲਾਂ ਇੱਥੇ ਆਉਂਦਾ ਤੇ ਇਹ ਨਹੀਂ ਪਤਾ ਲੱਗਿਆ ਕਿ ਕੁਲਦੀਪ ਕੁਮਾਰ ਦੀ ਪਤਨੀ ਨੂੰ ਉਹਨੇ ਰੱਖਿਆ ਕਿੱਥੇ ਆਕਾਸ਼ਦੀਪ ਨੇ ਜੀ।
ਇਹ ਪਤਾ ਚੱਲ ਚੁੱਕਿਆ ਸੀਗਾ ਜੀ, ਸਾਨੂੰ ਪਤਾ ਚੱਲ ਗਿਆ ਸੀ ਕਿ ਇਹਨਾਂ ਨੇ ਬਾਘਾ ਪੁਰਾਣਾ ਦੇ ਵਿੱਚ ਰੱਖਿਆ ਹੋਇਆ ਸੀਗਾ।
ਜੀ।
ਜਦੋਂ ਬਾਘਾ ਪੁਰਾਣਾ ਦੇ ਵਿੱਚ ਰੱਖਿਆ ਹੋਇਆ ਸੀ, ਉਹਨਾਂ ਦੇ ਵਿੱਚ ਆਪਸ ਵਿੱਚ ਇਹਨਾਂ ਦਾ ਕੋਈ ਡਿਸਪਿਊਟ ਹੋਇਆ ਜਾਂ ਇਹਨਾਂ ਨੂੰ ਕੋਈ, ਅਸੀਂ ਆ ਮੋਬਾਈਲ ਦੇ ਉੱਪਰ ਇਹਨਾਂ ਦੀਆਂ ਸਟੋਰੀਆਂ ਦੇਖਦੇ ਸੀ, ਆਮ ਹੀ ਸੀਗੀਆਂ ਜਿਹੜੀਆਂ ਕਿ ਇੱਦਾਂ ਦੀਆਂ ਜਿਹੜੀਆਂ ਹੈਗੀਆਂ, ਜਿੱਦਾਂ ਜ਼ਖਮਾਂ ਦੇ ਉੱਪਰ ਅਸੀਂ ਕਹਿ ਸਕਦੇ ਨਮਕ ਛਿੜਕਣ ਦਾ ਕੰਮ ਕਰਦੇ ਸੀਗੇ।
ਨਮਕ ਛਿੜਕਣ ਵਾਲੀ ਗੱਲ ਕਰਦਾ ਸੀ ਜੀ।
ਤਾਂ ਜਦੋਂ ਇੱਦਾਂ ਦਾ ਕੋਈ ਦੇਖੇਗਾ ਜੀ ਤਾਂ ਫਿਰ ਗੁੱਸਾ ਤਾਂ ਆਉਂਦਾ ਹੀ ਹੈ ਜੀ, ਜਾਇਜ਼ ਹੈ।
ਫਿਰ ਉੱਥੋਂ ਆ ਕੇ ਆਕਾਸ਼ਦੀਪ ਵਰਗਿਆਂ ਨੇ ਇਹਨੂੰ ਮਾੜਾ ਮੋਟਾ ਕੁਝ ਬੋਲੇ ਕੀਤੇ, ਝਗੜਾ ਕਦੇ ਹੋਇਆ ਜਾਂ ਸਿੱਧਾ ਕਤਲ ਹੀ ਕੀਤਾ ਜੀ?
ਝਗੜਾ ਹੋਇਆ ਜੀ, ਝਗੜਾ ਹੋਇਆ। ਜਿਹੜਾ ਆਕਾਸ਼ਦੀਪ ਸੀ ਔਰ ਕੁਲਵੰਤ ਸਿੰਘ ਮੋਟਾ ਸੀਗਾ, ਜਿਹੜਾ ਹੈਗਾ ਸੀ, ਸੌਰੀ, ਕੁਲਵੰਤ ਸਿੰਘ ਸੀਗਾ, ਇਹਦਾ ਉੱਥੇ ਬ੍ਰਦਰ ਕੁਲਦੀਪ ਕੁਮਾਰ ਦੇ ਘਰ ਦੇ ਨਜ਼ਦੀਕ ਰਹਿ ਰਿਹਾ ਸੀਗਾ।
ਹੂੰ
ਔਰ ਜਿਹੜਾ ਆਕਾਸ਼ਦੀਪ ਸੀ, ਇਹਦਾ ਪਰਿਵਾਰ ਸੀ ਜਿਹੜਾ ਉੱਥੋਂ ਮਕਾਨ ਵੇਚ ਕੇ ਕਿਰਾਏ ਤੇ ਰਹਿ ਰਿਹਾ ਸੀ ਮਚਾਕੀ ਕਲਾਂ ਦੇ ਵਿੱਚ ਹੀ, ਕਿ ਸਾਡਾ ਅੱਗੇ ਤੋਂ ਕਦੀ ਇਹਨਾਂ ਦੇ ਨਾਲ, ਕੁਲਦੀਪ ਕੁਮਾਰ ਨਾਲ ਤਕਰਾਰ ਨਾ ਹੋਵੇ। ਤਾਂ ਜਦ ਕੁਲਦੀਪ ਕੁਮਾਰ ਦੇ ਨਾਲ ਇੱਥੋਂ ਦੂਰੀ ਹੋ ਗਈ, ਸਾਡਾ ਲੜਾਈ ਝਗੜਾ ਨਾ ਹੋਏਗਾ, ਤਾਂ ਜਦ ਹੁਣ ਇਹ ਅੱਗੋਂ ਕੰਬਾਈਨ ਤੋਂ ਆਏ ਨੇ ਕੁਲਵੰਤ ਸਿੰਘ ਮੋਟਾ ਔਰ ਆਕਾਸ਼ਦੀਪ ਨੇ, ਇਹ ਮੋਟਰਸਾਈਕਲ ਦੇ ਦੁਬਾਰਾ ਫਿਰ ਉੱਥੇ ਰਾਉਂਡ ਅਪ ਕਰਦੇ ਸੀ, ਉਹਦੇ ਨਾਲ ਮਤਲਬ ਛੇੜਛਾੜ ਕਰਦੇ ਵੀ ਲੜਾਈ ਝਗੜਾ ਰਹਿੰਦਾ ਸੀਗਾ ਜੀ।
ਕੁਲਦੀਪ ਰਹਿੰਦਾ ਸੀ।
ਠੀਕ ਹੈ ਵੀ ਮਤਲਬ ਬਦਮਾਸ਼ੀ ਕਰਦੇ ਸੀਗੇ। ਉਹਨਾਂ ਨੂੰ ਇਹ ਸੀਗਾ ਕਿ ਪਹਿਲੇ ਅਸੀਂ ਇੰਨੀਆਂ ਘਟਨਾਵਾਂ ਕੀਤੀਆਂ, ਸਾਨੂੰ ਕੁਝ ਹੋਇਆ ਨਹੀਂਗਾ। ਠੀਕ ਹੈ, ਔਰ ਡਰਾਉਂਦੇ ਧਮਕਾਉਂਦੇ ਸੀਗੇ ਵੀ ਤੈਨੂੰ ਅਸੀਂ ਹਟਾ ਦਿਆਂਗੇ। ਮੇਰੇ ਨਾਲ ਤਾਂ ਸ਼ਾਮ ਨੂੰ ਗੱਲ ਹੋਈ ਸੀ, ਮਰਡਰ 6 ਨੂੰ ਹੋਇਆ ਔਰ 5 ਨੂੰ ਸ਼ਾਮ ਨੂੰ ਗੱਲਬਾਤ ਹੋਈ ਸੀ ਕੁਲਦੀਪ ਦੀ ਮੇਰੇ ਨਾਲ, ਤੇ ਮੈਨੂੰ ਦੱਸ ਦਿੱਤਾ ਸੀ ਉਹਨੇ, ਕਹਿੰਦਾ ਜੀ ਬ੍ਰਦਰ ਇਹ ਹਟਦੇ ਨਹੀਂਗੇ ਪੰਗੇ ਲਾਉਣ, ਮੇਰੇ ਘਰ ਕੋਲ ਆ ਕੇ ਬਾਈਕ ਲਾ ਕੇ ਧਮਕੀਆਂ ਦਿੰਦੇ ਆ, ਇਹ ਤੈਨੂੰ ਛੱਡਣਾ ਨਹੀਂ, ਮਾਰ ਦਿਆਂਗੇ ਤੈਨੂੰ।
ਕੁਲਦੀਪ ਦੀ ਜੀ।
ਤੇ ਮੈਂ ਸਮਾਂ ਕਿਹਾ ਵੀ ਤੂੰ ਆਪਣਾ ਬਚਾਅ ਰੱਖੀ, ਇਕੱਲਾ ਰਹਿਣਾ ਉੱਥੇ, ਜਾਂ ਤੂੰ ਸਾਡੇ ਕੋਲ ਇੱਥੇ ਆ ਜਾ। ਤਾਂ ਇਹਨਾਂ ਤਾਂ ਸਮਾਂ ਹੀ ਨਹੀਂ ਮਿਲਿਆ, ਅਗਲੇ ਦਿਨ ਹੀ ਉਹ ਜਿੱਦਾਂ ਹੀ ਉਹ ਘਰ ਦੇ ਬਾਹਰ ਗਏ ਜੀ, ਮੌਕੇ ਦੇ ਉੱਪਰ ਖੰਜਰ ਮਾਰ ਕੇ ਮੌਕੇ ਤੇ
ਜਦੋਂ ਕੋਈ ਧਮਕੀਆਂ ਵਗੈਰਾ ਦਿੱਤੀਆਂ ਕੁਲਦੀਪ ਸਿੰਘ ਨੂੰ, ਉਦੋਂ ਕੋਈ ਪਿੰਡ ਦੇ ਮੋਹਤਬਰ ਬੰਦਿਆਂ ਜਾਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਦੱਸਿਆ ਸੀ ਤੁਸੀਂ ਜਾਂ ਨਹੀਂ ਕੋਈ ਗੱਲ ਹੋਈ?
ਨਹੀਂ, ਗੱਲ ਇਹ ਹੋਈ ਸੀ ਕਿ ਜਦੋਂ ਬੱਸ ਸਟੈਂਡ ਹੈ, ਮਚਾਕੀ ਕਲਾਂ ਦਾ ਬੱਸ ਸਟੈਂਡ ਹੈ, ਉੱਥੇ ਜਾ ਕੇ ਜਦੋਂ ਇਹਨਾਂ ਦਾ ਕੋਈ 2 ਦਿਨ ਪਹਿਲੇ ਕਤਲ ਹੋਣ ਤੋਂ ਮਤਲਬ ਤਕਰਾਰ ਹੋਇਆ, ਬਹਿਸਬਾਜ਼ੀ ਆਪਸ ਵਿੱਚ ਹੋਈ, ਜਿਹੜਾ ਕੁਲਵੰਤ ਸਿੰਘ ਮੋਟਾ ਸੀ ਉਹਨੇ ਕਿ ਉਹਦੇ ਗਲੇ ਦੇ ਵਿੱਚ ਹੱਥ ਪਾ ਲਿਆ, ਕੁਲਦੀਪ ਦੇ ਕੰਮ ਕਰਨ ਲਈ ਜਾ ਰਿਹਾ ਸੀਗਾ। ਤਾਂ ਉਹਨੇ ਇਹੀ ਪੁੱਛਿਆ ਸੀਗਾ ਕਿ ਤੂੰ ਤਾਂ ਖੁਦ ਆ ਗਿਆ ਆਕਾਸ਼ਦੀਪ ਔਰ ਮੇਰੀ ਘਰਵਾਲੀ ਨੂੰ ਲੈ ਕੇ ਆ। ਜਿਹੜਾ ਕੁਲਵੰਤ ਸਿੰਘ ਮੋਟਾ ਸੀ ਉਹ ਕਹਿੰਦਾ ਤੂੰ ਇਹਦੇ ਨਾਲ ਕੀ ਦੇਖਦਾ ਯਾਰ, ਜੋ ਦੇਖਣਾ ਤੂੰ ਮੇਰੇ ਨਾਲ ਦੇਖ। ਠੀਕ ਹੈ ਜੀ, ਮਤਲਬ ਉਹ ਬਦਮਾਸ਼ੀ ਕਰ ਰਿਹਾ ਸੀ, ਉਹਨੂੰ ਪਤਾ ਸੀ ਮੈਂ ਕ੍ਰਿਮੀਨਲ ਬੰਦਾ ਹੈਗਾ। ਉਹ ਕਹਿੰਦੇ ਮੇਰੇ ਨਾਲ ਦੇਖ। ਜਦੋਂ ਉੱਥੇ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ, ਬਹਿਸਬਾਜ਼ੀ ਹੋਈ, ਤੇ ਮੇਰੇ ਤਾਇਆ ਜੀ ਦੇ ਜਿਹੜੇ ਮੇਰੇ ਕਜ਼ਨ ਬ੍ਰਦਰ ਹੈਗੇ ਸੀਗੇ ਪ੍ਰਿਤਪਾਲ ਜੀ, ਉਹ ਵੀ ਉਧਰੋਂ ਮੌਕੇ ਤੇ ਆ ਰਹੇ ਸੀ ਪਾਠ ਕਰਕੇ। ਉਹਨਾਂ ਨੇ ਇੱਧਰੋਂ ਉੱਧਰੋਂ ਦੋਨਾਂ ਨੂੰ ਸਾਰਿਆਂ ਜਾਂ ਹੋਰ ਲੋਕਾਂ ਨੇ ਉੱਪਰ ਖੰਡਾ ਦਿੱਤਾ। ਠੀਕ ਹੈ, ਤੇ ਇਹਨਾਂ ਨੇ ਉਸ ਟਾਈਮ ਵੀ ਧਮਕੀ ਦਿੱਤੀ, ਕੋਈ ਗੱਲ ਨਹੀਂ, ਤੈਨੂੰ ਦੇਖਾਂਗੇ, ਛੱਡਣਾ ਦਾ ਪੁੱਤ ਅਸੀਂ ਤੈਨੂੰ ਹੈ ਨਹੀਂਗਾ।
ਫਿਰ ਕਤਲ ਨੂੰ ਅੰਜਾਮ ਕਿਵੇਂ ਦਿੱਤਾ ਇਹਨਾਂ ਨੇ 6
ਕਤਲ ਨੂੰ ਅੰਜਾਮ ਇਹੀ ਦਿੱਤਾ ਸੀ 6 ਤਰੀਕ ਨੂੰ, ਜਿੱਦਾਂ ਕਿ ਮੇਰਾ ਬ੍ਰਦਰ ਕੰਮ ਕਰਕੇ ਉਹ ਜਿੱਦਾਂ ਮਿਹਨਤ ਮਜ਼ਦੂਰੀ ਕਰਦਾ ਸੀਗਾ, ਤਾਂ ਉਹ ਮਿਹਨਤ ਮਜ਼ਦੂਰੀ ਕਰਕੇ ਆਪਦੇ ਜਿਹੜਾ ਉੱਥੇ ਘਰ ਆਇਆ ਹੋਇਆ ਸੀਗਾ, ਤੇ ਇਹਨਾਂ ਨੇ ਬਾਹਰ ਆਵਾਜ਼ ਮਾਰੀ। ਇਹਨਾਂ ਨੇ ਪਲਾਨਿੰਗ ਦੇ ਤਹਿਤ ਲਾਈਟ ਜਾਂ ਕੱਟੀ ਸੀਗੀ ਜਾਂ ਗਈ ਹੋਈ ਸੀ, ਇਹ ਤਾਂ ਜੀ ਇੱਕ ਗੈਸ ਹੈ। ਠੀਕ ਹੈ, ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਜਿੱਦਾਂ ਹੀ ਉਹ ਕਮਰੇ ਚੋਂ ਆਪਣੇ ਉਹ ਬਾਹਰ ਆਇਆ ਹੈ, ਆਵਾਜ਼ ਮਾਰੀ ਹੈ, ਤਾਂ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਉਹਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਨੇ ਦੋਨੋਂ ਨੇ, ਆਕਾਸ਼ਦੀਪ ਹੈ, ਠੀਕ, ਉਹ ਦੋਨਾਂ ਨੇ ਮਿਲ ਕੇ ਮੌਕੇ ਤੇ ਉਹਨੂੰ ਕਤਲ ਕਰ ਦਿੱਤਾ ਜੀ।
ਆਵਾਜ਼ ਮਾਰੀ। ਜਿਹੜਾ ਆਕਾਸ਼ਦੀਪ ਆ, ਉਹਦੀ ਫੈਮਿਲੀ ਦਾ ਕੋਈ ਬੈਕਗ੍ਰਾਉਂਡ ਪਤਾ, ਉਹ ਮੈਰਿਜ ਸੀ ਕਿ ਅਨਮੈਰਿਡ ਸੀ?
ਅਨਮੈਰਿਡ ਸੀਗਾ ਜੀ।
ਅਨਮੈਰਿਡ।
ਅਨਮੈਰਿਡ ਸੀਗਾ।
ਤੁਹਾਡੇ ਜਿਹੜੇ ਬ੍ਰਦਰ ਦਾ ਰਿਸ਼ਤਾ ਕਿਵੇਂ ਹੁੰਦਾਗਾ ਜੀ?
ਇਹ ਜੀ ਦੇਖੋ, ਮੇਰੇ ਬ੍ਰਦਰ ਦਾ ਜਿਹੜਾ ਹੈ ਅੱਜ ਤੋਂ 10 ਸਾਲ ਪਹਿਲੇ ਜਿਹੜਾ ਇਹਨਾਂ ਦੀ ਲਵ ਮੈਰਿਜ ਸੀ, ਰਿਲੇਸ਼ਨਸ਼ਿਪ ਵਿੱਚ ਰਹਿ ਰਹੇ ਸੀਗੇ, ਇਸੇ ਲਈ ਇੱਥੇ ਰਹਿ ਰਿਹਾ ਸੀਗਾ। ਠੀਕ ਹੈ ਜੀ, ਕਿ ਸਾਡਾ ਪਿਛਲਾ ਪਿੰਡ ਸੀ ਜਿਹੜਾ ਪਿਛੋਕੜ ਸੀਗਾ, ਇਹ ਸਾਡਾ ਪਿਛਲਾ ਪਿੰਡ ਅੱਜ ਤੋਂ ਅਸੀਂ ਕਹਦੇ 95 ਦੇ ਵਿੱਚ ਅਸੀਂ ਫਾਜ਼ਿਲਕਾ ਜਿਹੜਾ ਕਿ ਪਿੰਡ ਟਿੱਪਾਂ ਵਾਲੀ ਵਸ ਗਏ ਸੀ ਔਰ ਇਕੱਲਾ ਹੀ ਰਹਿ ਰਿਹਾ ਸੀ, ਇਸੇ ਲਈ ਰਹਿ ਰਿਹਾ
ਇੱਥੇ ਰਹਿ ਰਿਹਾ ਸੀ। ਤੇ ਉਹਨਾਂ ਦੇ ਬੱਚੇ ਕਿੰਨੇ ਹੈ ਜੀ?
ਸੀ। ਦੋ ਬੱਚੇ ਆ ਜੀ, ਔਰ ਇੱਕ ਬੱਚਾ ਹੈਗਾ ਜਿਹੜਾ ਮੇਰੇ ਮਾਮਾ ਜੀ ਨੂੰ ਗੋਦ ਦਿੱਤਾ ਹੋਇਆ ਸੀ, ਇੱਕ ਬੱਚਾ ਹੈਗਾ ਜਿਹੜਾ ਮੇਰੇ ਕੋਲ ਰਹਿ ਕੇ, ਜੋ ਕਿ ਰਿਸ਼ਤੇ ਵਿੱਚ ਮੇਰਾ ਭਤੀਜਾ, ਮੈਂ ਉਹਨਾਂ ਦਾ ਤਾਇਆ ਜੀ ਲੱਗਦਾ ਜੀ।
ਵੈਸੇ ਹੁੰਦਾ ਦੇਖੋ ਤੁਸੀਂ, ਇਹ ਹਮੇਸ਼ਾ ਹੀ ਆਪਾਂ ਵੇਖਦੇ ਹਾਂ ਕਿ ਜਦੋਂ ਪਤੀ ਪਤਨੀ ਦਾ ਰਿਸ਼ਤਾ ਇਸ ਤਰੀਕੇ ਨਾਲ ਹੋ ਜੇ ਤਾਂ ਆਪਾਂ ਆਮ ਗੱਲ ਕਰਦੇ ਹੁੰਦੇ ਹਾਂ, ਕੀ ਕਹਿਣਾ ਕਿਤੇ ਉਹ ਚੰਗੀਆਂ ਫੈਮਲੀਆਂ ਹੁਣ ਬੱਚੇ ਪਲ ਜਾਣ, ਨਹੀਂ ਛੋਟੇ ਛੋਟੇ ਬੱਚੇ ਰੁੱਲ ਜਾਂਦੇ ਆ। ਤੁਹਾਨੂੰ ਮੈਂ ਦਿਖਾਉਣਾ, ਇਹ ਦੇਖੋ ਛੋਟਾ ਜਿਹਾ ਮਾਸੂਮ ਬੱਚਾ, ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਠੀਕ ਆ, ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਉਮਰ ਆ ਬਹੁਤ ਜ਼ਿਆਦਾ, ਆਪਦੇ ਪਾਪਾ ਜੀ ਕੋਲੇ ਰਹਿੰਦਾ ਸੀ ਕੁਲਦੀਪ ਦੇ ਕੋਲੇ, ਹਨਾ, ਉਹ ਮਿਹਨਤ ਮਜ਼ਦੂਰੀ ਕਰਕੇ। ਪਰ ਇੱਕ ਗੱਲ ਤੁਸੀਂ ਸਾਫ਼ ਇਹ ਸੋਚੋ ਵੀ ਕੁਲਦੀਪ ਕੁਮਾਰ ਕਿੰਨੇ ਕੁ ਸ਼ਾਂਤ ਸੁਭਾਅ ਦਾ ਹੋਊਗਾ। ਪਹਿਲਾਂ ਵੀ ਉਹਦੀ ਵਾਈਫ ਆ ਜਿਹੜੀ ਚਲੀ ਗਈ ਸੀ, ਵਾਪਸ ਆ ਗਈ, ਉਹਨੇ ਫਿਰ ਵੀ ਘਰੇ ਪਨਾਹ ਦਿੱਤੀ ਬੱਚਿਆਂ ਕਰਕੇ ਵੀ ਪਰਿਵਾਰ ਟੁੱਟੇ ਨਾ, ਖਤਮ ਨਾ ਹੋਵੇ। ਉਸ ਤੋਂ ਬਾਅਦ ਵੀ ਆਕਾਸ਼ਦੀਪ ਨਾਲ ਚਲੀ ਗਈ। 3-4 ਮਹੀਨਿਆਂ ਤੋਂ ਜਦੋਂ ਉਹ ਮੁੰਡਾ ਪਿੰਡ ਆਉਂਦਾ ਤਾਂ ਫਿਰ ਵੀ ਕੁਲਦੀਪ ਕੁਮਾਰ ਇੱਕ ਤਰਲਾ ਪਾ ਕੇ ਉਹਨੂੰ ਪੁੱਛਦਾ ਵੀ ਤੂੰ ਵਾਪਸ ਆ ਗਿਆ, ਮੇਰੇ ਘਰ ਵਾਲੀ ਵਾਪਸ ਨਹੀਂ ਆਈ। ਕਦੇ ਵੀ ਉਸ ਬੰਦੇ ਦੇ ਮੂੰਹ ਚੋਂ ਇਹ ਸ਼ਬਦ ਨਹੀਂ ਨਿਕਲੇ ਸੀ ਵੀ ਉਹ ਮੇਰੇ ਘਰ ਵਾਲੀ ਨਹੀਂ ਆ, ਉਹ ਮੈਂ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਉਹ ਵਾਰ-ਵਾਰ ਰਿਸ਼ਤੇ ਨੂੰ ਬਚਾਉਣ ਦਾ ਯਤਨ ਕਰਦਾ ਸੀ, ਆਪਣੀ ਪਤਨੀ ਦੀਆਂ ਗਲਤੀਆਂ ਤੇ ਪਰਦਾ ਪਾ ਕੇ ਵੀ ਉਹਨੂੰ ਆਪਣੇ ਘਰੇ ਪਨਾਹ ਦਿੰਦਾ ਸੀ ਵੀ ਕਿਸੇ ਵੀ ਤਰੀਕੇ ਨਾਲ ਮੇਰਾ ਜਿਹੜਾ ਘਰ ਆ ਉਹ ਵਸਿਆ ਰਹਿ ਜੇ, ਸਮਾਜ ਦੇ ਵਿੱਚ ਮੇਰੀ ਇੱਜ਼ਤ ਬਣੀ ਰਹਿ ਜੇ, ਤਾਂ ਇਹ ਜਿਹੜੇ ਬੱਚੇ ਆ ਇਹ ਪਲ ਜਾਣ। ਤੁਹਾਡੇ ਕੋਲੇ ਤੇ ਪਿੰਡ ਰਹਿੰਦਾ ਸੀਗਾ ਜੀ ਕੁਲਦੀਪ ਜਿਹੜਾ ਇੱਥੇ ਰਹਿੰਦਾ ਸੀ, ਉੱਦਾਂ ਵੀ ਇਹ ਮੁੰਡੇ ਜਿਹੜੇ ਆਕਾਸ਼ਦੀਪ ਜਾਂ ਦੂਜਾ ਮੋਟੂ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ ਉਹਨੂੰ?
ਕਰਦੇ ਜੀ, ਕਰਦੇ ਰਹੇ ਕਰਦੇ ਰਹੇ।
ਜੀ,
ਮੋਟਰਸਾਈਕਲ ਤੇ ਜਾਣਾ, ਗੱਲਬਾਤ ਕਰਨੀ ਉਹਦੇ ਨਾਲ, ਧਮਕੀਆਂ ਦੇਣੀਆਂ। ਉਹਨੂੰ ਇਹਨੇ ਇਹ ਵੀ ਧਮਕੀ ਦਿੱਤੀ ਵੀ ਮੈਂ ਤੈਨੂੰ ਹਫ਼ਤੇ ਦੇ ਵਿੱਚ ਇੱਕ ਵਾਰੀ ਤੈਨੂੰ ਮੈਂ ਮਿਲਣਾ ਹੈ
ਜੀ।
ਉਸ ਤੋਂ ਬਾਅਦ ਆਹ ਘਟਨਾ ਹੋਈ 2 ਦਿਨ ਬਾਅਦ ਹੀ
ਜੀ। ਤੁਸੀਂ ਕਦੇ ਆਪਣਾ ਜੇ ਕਹੀਏ ਕੁਲਦੀਪ ਕੁਮਾਰ ਦੀ ਪਤਨੀ ਸੀ, ਕਦੇ ਉਹਨੂੰ ਪਰਿਵਾਰ ਨੇ ਬੈਠ ਕੇ ਸਮਝਾਇਆ ਵੀ ਭਾਈ ਵਧੀਆ ਸੋਹਣੇ ਦੋ ਬੱਚੇ ਆ, ਪ੍ਰਮਾਤਮਾ ਦੀ ਕਿਰਪਾ, ਕੰਮ ਕੁਲਦੀਪ ਕਰਦਾ, ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਸੀ?
ਨਾ ਜੀ, ਬਿਲਕੁਲ ਨਸ਼ਾ ਪਤਾ ਨਹੀਂ। ਸਾਡੇ 40 ਘਰ ਆ ਜੀ, 40 ਘਰਾਂ ਨੇ ਸਾਡੀਆਂ ਬੁੜੀਆਂ ਨੇ, ਸਾਡੇ ਬੰਦਿਆਂ ਨੇ ਉਹਨਾਂ ਨੂੰ ਸਮਝਾਇਆ ਵੀ ਤੂੰ ਦੂਜੇ ਤੀਜੇ ਥਾਂ ਆਈ ਆ, ਤੂੰ ਹੁਣ ਆਪਦਾ ਘਰ ਬਣਾ ਕੇ ਬੈਠ, ਅਸੀਂ ਤੇਰੇ ਨਾਲ ਹੈ।
ਤੀਜੇ ਥਾਂ ਤੇ ਆਈ ਸੀ ਉਹ ਪਹਿਲਾਂ?
ਹਾਂਜੀ, ਤੀਜੇ ਥਾਂ 'ਚ। ਪਰ ਉਹ ਸਾਡੇ ਕਿਸੇ ਦੇ ਆਖੇ ਨਹੀਂ ਜੀ ਲੱਗੀ।
ਪਰ ਉਹਨੇ ਫਿਰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉੱਥੋਂ ਪਹਿਲਾਂ ਭੱਜ ਕੇ ਗਈ ਇੱਥੋਂ ਹਨਾ, ਤਾਂ ਦੁਬਾਰਾ ਫਿਰ ਘਰੇ ਆ ਗਈ ਹਨਾ, ਤਾਂ ਉਹ ਮੁੰਡੇ ਨੇ ਪੂਰਾ ਆਪਣੇ ਆਪ ਦੇ ਘਰ ਨੂੰ ਵਸਾਉਣ ਦੀ ਕੋਸ਼ਿਸ਼
ਵਸਾਉਣ ਵਾਸਤੇ ਉਹਨੇ ਇਹ ਗੱਲਾਂ ਹੋਈਆਂ ਜੀ। ਉਹਨੂੰ ਕਿਹਾ ਵੀ, ਉਹਨੂੰ ਕੁਛ ਨਹੀਂ ਕਿਹਾ, ਉਹਨੂੰ ਵਸਾਉਣ ਵਾਸਤੇ ਰੱਖ ਲਿਆ। ਦੁਬਾਰਾ ਤੀਜੀ ਵਾਰੀ ਆਈ, ਉਹਨੇ ਤਾਂ ਵੀ ਆਪਦੇ ਘਰੇ ਰੱਖ ਲਈ।
ਕੋਈ ਪੇਕੇ ਪਰਿਵਾਰ ਨਾਲ ਲੜਕੀ ਦਾ ਨਹੀਂ ਸੰਪਰਕ ਸੀ?
ਕੋਈ ਸੰਪਰਕ ਨਹੀਂ ਜੀ ਉਹਨਾਂ ਦੇ ਨਾਲ।
ਹੁਣ ਆਪਾਂ ਇਹ ਵੀ ਕੀ ਕਹਿ ਸਕਦੇ ਹਾਂ ਕਿ ਆਖਰ ਪੇਕੇ ਪਰਿਵਾਰ ਦਾ ਵੀ ਕੀ ਕਸੂਰ ਆ, ਜਿੰਨਾ ਕਾ ਹੋ ਸਕਿਆ ਇਸ ਪਰਿਵਾਰ ਨੇ ਬਚਾਉਣ ਦੀ ਵੇਖੋ ਕੋਸ਼ਿਸ਼ ਕੀਤੀ, ਰਿਸ਼ਤਾ ਵੀ ਤੇ ਉਸ ਮੁੰਡੇ ਨੂੰ ਵੀ। ਉਹ ਦੋਨੇ ਮੁੰਡੇ ਇਸੇ ਪਿੰਡ ਦੇ ਸੀਗੇ?
ਉਹ ਇਸੇ ਪਿੰਡ ਦੇ ਹੀ ਹੈ ਜੀ ਦੋਨੋਂ ਮੁੰਡੇ। ਹਾਂਜੀ, ਇਸੇ ਪਿੰਡ ਦੇ ਹੀ ਹੈ ਜੀ।
ਬਾਈ ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਿਹੜਾ ਤੁਸੀਂ ਜੀ?
ਮੈਂ ਤਾਂ ਪ੍ਰਸ਼ਾਸਨ ਤੋਂ ਸਾਡੀ ਸਾਰੀ ਫੈਮਿਲੀ ਇਹੀ ਮੰਗ ਕਰਦੇ ਹਾਂ ਕਿ ਮਾਸੂਮ ਬੱਚੇ ਨੇ ਜੋ, ਠੀਕ ਹੈ ਜੀ, ਅੱਜ ਇਸ ਦੁਨੀਆ ਦੇ ਵਿੱਚ ਸਾਡੇ ਤੋਂ ਸਿਵਾਏ ਇਹਨਾਂ ਦਾ ਨਾ ਤਾਂ ਮਾਤਾ ਜੀ ਰਹਿ ਗਏ ਔਰ ਨਾ ਹੀ ਪਿਤਾ ਜੀ ਰਹਿ ਗਏ ਨੇ। ਠੀਕ ਹੈ ਜੀ, ਸਾਨੂੰ ਇਹੀ ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਉਹ ਲੇਡੀ ਅਮਨ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਅਰੈਸਟ ਕੀਤਾ ਜਾਵੇ ਔਰ ਸਲਾਖਾਂ ਦੇ ਪਿੱਛੇ ਕੀਤਾ ਵਿੱਚ ਅੰਦਰ ਭੇਜਿਆ ਜਾਵੇ। ਠੀਕ ਹੈ ਜੀ, ਔਰ ਜਿਹੜਾ ਕਿ ਮੋਟੂ ਹੈ, ਕੁਲਵੰਤ ਸਿੰਘ ਮੋਟੂ ਔਰ ਆਕਾਸ਼ਦੀਪ ਹੈ, ਠੀਕ ਹੈ ਜੀ, ਉਹ ਤਾਂ ਅਰੈਸਟ ਹੋ ਚੁੱਕੇ, ਉਹਨਾਂ ਦਾ 4 ਦਿਨ ਦਾ ਰਿਮਾਂਡ ਜਿਹੜਾ ਕੀ ਹੈ ਹੋਇਆ ਸੀ। ਸਾਈ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਧਾਰਾਵਾਂ ਉਹਨਾਂ ਦੇ ਨਾਲ ਜੋੜ ਕੇ ਵੱਧ ਤੋਂ ਵੱਧ ਇਹਨਾਂ ਨੂੰ ਪ੍ਰਸ਼ਾਸਨ ਹੈ ਜਿਹੜਾ ਕਿ ਨਿਆਂ ਕਾਨੂੰਨ ਇਹਨਾਂ ਨੂੰ ਸਜ਼ਾ ਦੇਵੇ ਜੀ।
ਕੁਲਦੀਪ ਕੁਮਾਰ ਦੀ ਕੋਈ ਪਤਨੀ ਦਾ ਲੱਗਿਆ ਪਤਾ ਕਿੱਥੇ ਰਹਿ ਰਹੀ, ਕੋਈ ਹੋਇਆ ਗੱਲਬਾਤ?
ਕੋਈ ਸਾਡੇ ਨਾਲ ਗੱਲਬਾਤ ਨਹੀਂ ਹੋਈ ਜੀ। ਇੱਕ ਦੋ ਜਗ੍ਹਾ ਤੇ ਬਾਘਾ ਪੁਰਾਣਾ ਦੀ ਸਾਨੂੰ ਲੋਕੇਸ਼ਨ ਜਾਂ ਕੋਈ ਕੰਟੈਕਟ ਨੰਬਰ ਮਿਲਿਆ ਜੀ, ਉਹ ਅਸੀਂ SHO ਸਾਹਿਬ ਨੂੰ ਜਿਹੜੇ ਕਿ ਮੋਬਾਈਲ ਤੇ ਸੈਂਡ ਕੀਤੇ ਔਰ ਮਿਲ ਕੇ ਵੀ ਦੱਸਿਆ ਜੀ ਕਿ ਇਹਦੀ CDR ਜਿਹੜੀ ਨਿਕਾਲੀ ਜਾਵੇ, ਜਿਨ੍ਹਾਂ ਦੇ ਨਾਲ ਵੀ ਇਹਨਾਂ ਦੇ ਨਾਲ ਸੰਪਰਕ ਹੈਗਾ ਜੀ, ਤਾਲਮੇਲ ਕੀਤਾ। ਹੋਰ ਕੋਈ ਵੀ ਜੇਕਰ ਦੋਸ਼ੀ ਹੈਗਾ ਜੀ ਇੱਥੇ ਵਿੱਚ ਆਉਂਦਾ ਤੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਵੇਂ ਤੁਸੀਂ ਇੱਕ ਵਧੀਆ ਪਰਿਵਾਰ ਦੇ ਵਿੱਚੋਂ, ਇੱਕ ਚੰਗੀ ਇਮੇਜ ਆ ਤੁਹਾਡੀ ਲੋਕਾਂ ਦੇ ਵਿੱਚ, ਮੈਂ ਇਹ ਗੱਲ ਕਵਾਂ, ਤੁਹਾਡੀ ਕਦੇ ਕੁਲਦੀਪ ਕੁਮਾਰ ਦੀ ਪਤਨੀ ਨਾਲ ਗੱਲਬਾਤ, ਕਦੇ ਉਹਨੂੰ ਸਮਝਾਇਆ ਸੀ ਤੁਸੀਂ ਵੀ ਇਹ ਚੀਜ਼ਾਂ ਨਹੀਂ ਚੰਗੀਆਂ ਆਪਣੀ ਫੈਮਿਲੀ ਵਾਸਤੇ, ਇੱਕ ਚੰਗੀ ਇੱਜ਼ਤ ਆਪਣੀ ਸਮਾਜ 'ਚ?
ਦੇਖੋ ਜੀ, ਵੀ ਅੱਜ ਤੋਂ 4 ਸਾਲ ਪਹਿਲੇ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜਦ ਉਹ ਐਦਾਂ ਦੀ ਕਰੈਕਟਰਲੈਸ ਲੇਡੀ ਸੀ, ਉਹਨੂੰ ਕੋਈ ਸਮਾਜ ਦੇ ਬਾਰੇ ਇਦਾਂ ਕਹਿ ਦਈਏ ਕੋਈ ਪੂਰੀ ਸਮਝ ਨਹੀਂ ਹੈਗੀ ਸੀ ਚੰਗੇ ਲੋਕਾਂ ਦੀ। ਉਹਦੀ ਲੈਂਗੁਏਜ ਐਦਾਂ ਦੀ ਸੀ ਕਿ ਜਦੋਂ ਉਹਨੇ ਕੁਝ ਮੈਨੂੰ ਕੋਈ ਗਲਤ ਸ਼ਬਦਾਵਲੀ ਲੈਂਗੁਏਜ ਬੋਲੀ ਉਹਨੇ, ਤਾਂ ਮੈਂ ਉਸ ਤੋਂ ਬਾਅਦ ਉਹਦੇ ਨਾਲ ਕਦੇ ਗੱਲਬਾਤ ਸਾਂਝੀ ਨਹੀਂ ਕੀਤੀ ਸੀਗੀ, ਕਿਉਂਕਿ ਸਾਡੇ ਮਨ ਨੂੰ ਠੇਸ ਪਹੁੰਚਦੀ ਸੀ। ਔਰ ਇਸੇ ਲਈ ਸਾਡੇ ਮਤਲਬ ਕਹਿ ਦਈਏ ਇਸੇ ਲਈ ਹੀ ਉਹ ਇੰਨੇ ਦੁੱਖ ਭਰੀ ਜ਼ਿੰਦਗੀ ਬਤੀਤ ਰਹੀ। ਔਰ ਸਾਡੇ ਪਰਿਵਾਰ ਦਾ ਇੱਥੇ ਵੀ ਮੇਰਾ ਬਹੁਤ ਵੱਡਾ ਪਰਿਵਾਰ ਹੈ, ਉੱਥੇ ਵੀ ਪਰਮਾਤਮਾ ਦੀ ਕਿਰਪਾ ਹੈ, ਸਾਡਾ ਚੰਗਾ ਕਾਰੋਬਾਰ, ਚੰਗਾ ਵਧੀਆ ਇਮੇਜ ਸੀ ਲੋਕਾਂ ਦੇ ਵਿੱਚ। ਇਸੇ ਲਈ ਜਿਹੜਾ ਕਿ ਸਾਡੇ ਕੋਲ ਵੀ ਨਹੀਂ ਰਿਹਾ ਸੀ, ਸਿਰਫ ਉਹਨੂੰ ਇਹੀ ਸੀਗਾ ਕਿ ਮੈਂ ਆਪਦੇ ਪਰਿਵਾਰ ਦੇ ਨਾਲ ਲੈ ਕੇ ਇੱਥੇ ਚਲੋ ਆਪਦਾ ਘਰ ਵਸਾ ਲਵਾਂ।
ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ, ਵਧੀਆ ਕੰਮ ਕਰ ਰਿਹਾ ਜੀ?
ਹਾਂਜੀ, ਪੁਲਿਸ ਪ੍ਰਸ਼ਾਸਨ ਸਾਥ ਦੇ ਰਹੀ ਹੈ ਜੀ, ਬਹੁਤ ਚੰਗਾ ਹੈਗਾ। ਬਾਕੀ ਅੱਗੇ ਤੋਂ ਵੀ ਜੇਕਰ ਸਾਨੂੰ ਕੋਈ ਪ੍ਰੋਬਲਮ ਆ ਗਈ ਵੀ ਆਏਗੀ ਵੀ ਤਾਂ ਉਹ ਅਸੀਂ ਜਿਹੜਾ ਕਿ ਅੱਗੇ ਕੰਪਲੇਂਟ ਵੀ ਅਸੀਂ ਸੀਨੀਅਰ ਅਫਸਰਾਂ ਨੂੰ ਵੀ ਧਿਆਨ 'ਚ ਕਰਾਂਗੇ, ਕੰਪਲੇਂਟ ਵੀ ਕਰਨੀ ਪਈ ਤਾਂ ਅਗਰ ਸੋਸ਼ਲ ਮੀਡੀਆ ਤੇ ਵੀ ਸਾਨੂੰ ਪ੍ਰੈਸ ਦੇ ਸਾਹਮਣੇ ਵੀ ਆਉਣਾ ਪਿਆ ਤਾਂ ਜ਼ਰੂਰ ਆਵਾਂਗੇ ਜੀ ਅਸੀਂ। ਫਿਲਹਾਲ ਅੱਜ ਦੀ ਡੇਟ ਦੇ ਵਿੱਚ ਹੈਗਾ ਜੀ, ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਉਹ ਕੁੜੀ ਭੱਜ ਕੇ ਗਈ?
ਮੈਂ ਲੋਕਾਂ ਨੂੰ ਇਹੀ ਕਹਾਂਗੀ ਕਿ ਐਦਾਂ ਦੇ ਲੋਕਾਂ ਤੋਂ ਜਿਹੜਾ ਅਮਨ ਹੈ ਨਾਮ ਕੀ ਹੈ, ਐਦਾਂ ਦੇ ਲੋਕਾਂ ਤੋਂ ਸੰਚੇਤ ਰਹੋ। ਔਰ ਜੇਕਰ ਇਹ ਕਿਤੇ ਵੀ ਰਹਿੰਦੀ, ਮੈਂ ਵੀ ਸੋਸ਼ਲ ਮੀਡੀਆ ਤੇ ਵੀ ਤੁਹਾਨੂੰ ਵੀ ਇਹ ਜਿਹੜਾ ਕਿ ਇੱਕ ਪ੍ਰੈਸ ਦੇ ਜ਼ਰੀਏ ਕਹਿਣਾ ਚਾਹੂੰਗਾ ਵੀ ਐਦਾਂ ਦੇ ਲੋਕ ਹੋਰ ਵੀ ਕਈ ਲੋਕਾਂ ਦੇ ਜਿਹੜੇ ਪਰਿਵਾਰ ਉਜਾੜ ਸਕਦੇ, ਇਸ ਤੋਂ ਬਚਿਆ ਜਾਵੇ। ਠੀਕ ਹੈ, ਅਗਰ ਕਿਸੇ ਨੂੰ ਮਿਲਦੀ ਹੈ ਤਾਂ ਉਹ ਪੁਲਿਸ ਪ੍ਰਸ਼ਾਸਨ ਡਿਸਟ੍ਰਿਕਟ ਫਰੀਦਕੋਟ ਸਦਰ ਦੇ ਨਾਲ ਸੰਪਰਕ ਕਰ ਸਕਦੀ ਹੈ ਜੀ, ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕਰਵਾਏ।
ਬਿਲਕੁਲ, ਕਿਉਂਕਿ ਇਸ ਬੱਚੇ ਦੀ ਜ਼ਿੰਦਗੀ ਦਾ ਵਾਸਤਾ ਹੈ ਤੇ ਇੱਕ ਤਾਂ ਵੱਡਾ ਭਾਈ ਆ 7 ਸਾਲ ਦਾ, ਚਲੋ ਨਾਨਕੇ ਪਰਿਵਾਰ ਜਾਂ ਮਾਮਾ ਜੀ ਨੇ ਲਿਆ, ਪਰ ਹੁਣ ਤੁਸੀਂ ਇਸ ਬੱਚੇ ਦੀ ਮਾਸੂਮੀਅਤ ਤੁਸੀਂ ਚਿਹਰੇ ਤੇ ਦੇਖੋ, ਤਰਸ ਆਉਂਦਾ। ਪਰ ਅਸਲ ਦੇ ਵਿੱਚ ਆਪਾਂ ਇਹ ਕਹਿੰਦੇ ਹਾਂ ਸਭ ਤੋਂ ਵੱਡਾ ਰਿਸ਼ਤਾ ਮਾਂ ਦੀ ਮਮਤਾ ਦਾ ਹੁੰਦਾ, ਪਰ ਸਮਾਂ ਪਤਾ ਨਹੀਂ ਕਿਹੋ ਜਿਹਾ ਆ ਗਿਆ, ਮਾਂ ਵੀ ਉਹ ਬੱਚਿਆਂ ਵਾਲੇ ਰਿਸ਼ਤੇ ਭੁੱਲ ਜਾਂਦੇ। ਆਪਾਂ ਕਈ ਵਾਰੀ ਇਹ ਗੱਲਾਂ ਕਰਦੇ ਹੁੰਦੇ ਆ ਵੀ ਮਾਂ ਆਪਣੇ ਬੱਚਿਆਂ ਦੀ ਖਾਤਰ ਬਹੁਤ ਕੁਝ ਵੇਚ ਦਿੰਦੀ ਆ, ਬਹੁਤ ਸਾਰੇ ਰਸਤੇ ਉਹ ਜੇ ਚੁਣ ਲੈਂਦੀ ਆ, ਪਰ ਇੱਥੇ ਜੇ ਵੇਖਿਆ ਜਾਵੇ ਨਾ ਤੇ ਬੱਚਿਆਂ ਦੀ ਪਰਵਾਹ ਕੀਤੀ ਗਈ, ਨਾ ਘਰ ਦੀ ਪਰਵਾਹ ਕੀਤੀ ਗਈ, ਨਾ ਇੱਜ਼ਤ ਦੀ ਪਰਵਾਹ ਕੀਤੀ ਗਈ, ਸਿਰਫ ਆਪਣੀ ਐਸ਼ੋ ਆਰਾਮ ਦੀ ਖਾਤਰ ਜਿਹੜੀ ਆਪਣੇ ਘਰ ਵਾਲੇ ਕੁਲਦੀਪ ਕੁਮਾਰ ਦਾ ਜਿਹੜਾ ਕਤਲ ਆ ਉਹ ਕਰਵਾ ਦਿੱਤਾ। ਦੋਨੇ ਦੋਸ਼ੀ ਆ ਜਿਹੜੇ ਉਹ ਜ਼ਰੂਰ ਅਰੈਸਟ ਕਰ ਲਏ ਗਏ ਨੇ, ਪਰ ਜਿਹੜੀ ਪਤਨੀ ਆ ਕੁਲਦੀਪ ਕੁਮਾਰ ਦੀ ਉਹ ਹਜੇ ਪੁਲਿਸ ਦੀ ਹਿਰਾਸਤ ਤੋਂ ਜਿਹੜੀ ਬਾਹਰ ਆ। ਆਕਾਸ਼ਦੀਪ ਵਰਗੇ ਕੰਮ ਕੀ ਕਰਦੇ ਸੀ, ਕੋਈ ਉਹਨਾਂ ਦਾ ਪਿਛੋਕੜ ਜੀ?
ਲੇਬਰ ਹੀ ਕਰ ਰਹੀ ਹੈ ਸਾਰੀ ਫੈਮਿਲੀ ਉਹਨਾਂ ਦੀ, ਲੇਬਰ ਹੀ ਕਰ ਰਹੀ ਹੈ ਜੀ।
ਸੋ ਕੋਸ਼ਿਸ਼ ਕਰਿਓ ਕਿ ਜਿੱਥੇ ਵੀ ਕਿਤੇ ਨਾਲ ਫੋਟੋਆਂ ਵੀ ਜਿਹੜੀਆਂ ਵੀਡੀਓ ਦੇ ਵਿੱਚ ਚਲਾਈਆਂ ਨੇ ਕਿ ਹੋ ਸਕੇ ਉਹ ਲੇਡੀਜ਼ ਹੈ ਜਿਹੜੀ ਗ੍ਰਿਫਤਾਰ ਹੋ ਸਕੇ, ਤਾਂ ਕਿ ਇਸ ਪਰਿਵਾਰ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਨਸਾਫ ਆ ਉਹ ਮਿਲ ਸਕੇ। ਇਸੇ ਜਗ੍ਹਾ ਤੇ ਬਾਈ ਜੀ ਕਤਲ ਹੋ ਗਿਆ ਕੁਲਦੀਪ ਕੁਮਾਰ ਦਾ। ਉਸ ਤੋਂ ਬਾਅਦ ਉਹ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਵਾਲੇ ਇੱਥੋਂ ਭੱਜ ਗਏ। ਪੁਲਿਸ ਨੂੰ ਕਿਵੇਂ ਪਤਾ ਲੱਗਿਆ?
ਪੁਲਿਸ ਨੂੰ ਜੋ ਐਨੇ ਕਿ ਮਤਲਬ ਕਹਿ ਦਈਏ ਆਪਾਂ ਹੀ ਕਹਿ ਸਕਦੇ ਹਾਂ ਕਿ ਜਦ ਕ੍ਰਿਮੀਨਲ ਬੰਦੇ ਨੇ ਕਿ ਉਹਨਾਂ ਨੇ 112 ਤੇ ਡਾਇਲ ਕਰਕੇ ਪੁਲਿਸ ਨੂੰ ਚੈਲੰਜ ਕਰ ਦਿੱਤਾ ਜੀ ਕਿ ਮੈਂ ਕਤਲ ਕਰ ਦਿੱਤਾ ਹੈ ਮਚਾਕੀ ਕਲਾਂ, ਜੇਕਰ ਮੈਨੂੰ ਫੜ ਸਕਦੇ ਤਾਂ ਫੜ ਲਓ।
ਜੀ
ਜੀ, ਤਾਂ ਫਿਰ ਪੁਲਿਸ ਜਿਵੇਂ ਹੀ ਮੈਨੂੰ ਕਿ ਇੱਥੇ 7:15 ਵਜੇ ਦਾ ਸ਼ਾਮ ਦੇ ਟਾਈਮ ਕਤਲ ਹੁੰਦਾ, ਤਾਂ 7 ਵੱਜ ਕੇ ਮਤਲਬ 30 ਤੋਂ 35 ਮਿੰਟ ਤੇ ਸਾਨੂੰ ਫੋਨ ਕਾਲ ਜਾਂਦੀ ਹੈ। ਜਿੱਦਾਂ ਹੀ ਇੱਦਾਂ ਮੇਰੇ ਪਰਿਵਾਰ ਨੂੰ ਪਤਾ ਚੱਲਦਾ, ਮੇਰੇ ਤਾਇਆ ਜੀ ਨਾਲ ਜਾਂ ਮੇਰੇ ਪਰਿਵਾਰ ਨੇ ਇਹਨਾਂ ਨੇ ਵੀ ਆਪਣੇ ਲੈਵਲ ਤੇ ਜਿੱਥੋਂ ਤੱਕ ਸੀਗਾ ਅਪਰੋਚ ਕੀਤੀ ਕਿ ਪੁਲਿਸ ਮੌਕੇ ਤੇ ਜਿਹੜਾ ਕੋਈ ਉਹਨੂੰ ਫੜ ਸਕੇ। ਔਰ ਮੈਂ ਵੀ ਜਿੱਦਾਂ ਹੀ ਉੱਥੋਂ ਚੱਲਿਆ ਤੇ ਮੈਂ ਵੀ ਆਪਦੇ ਪੋਲੀਟੀਕਲ ਸਿਸਟਮ ਨਾਲ ਫੋਨ ਕਾਲਾਂ ਕਰਦਾ ਰਿਹਾ। ਤਾਂ ਅਗਲੇ ਹੀ ਦਿਨ ਹੀ ਉਹ ਮਤਲਬ ਪੁਲਿਸ ਤਾਂ ਤਲਾਸ਼ ਕਰ ਰਹੀ, ਅਗਲੇ ਦਿਨ ਹੀ ਉਹ ਐਡਵੋਕੇਟ ਕਰਕੇ ਤੇ ਕੋਰਟ ਦੇ ਵਿੱਚ ਪੇਸ਼ ਹੋ ਗਿਆ ਜੀ।
ਇੱਕ ਜਣੇ ਦੇ ਕੇਸ ਤੇ ਉਹ ਦਾੜੀ ਰੱਖੀ ਹੋਈ ਸੀ, ਉਹ ਕਟਵਾ ਕੇ
ਅਗਲੇ, ਹਾਂਜੀ, ਅਗਲੇ ਦਿਨ ਉਹਨੇ ਕਲੀਨ ਕਰਵਾ ਦਿੱਤੀ ਦਾੜੀ ਤਾਂ ਕਿ ਮੇਰੀ ਪਹਿਚਾਣ ਨਾ ਆ ਸਕੇ ਲੋਕਾਂ 'ਚ।
ਕਤਲ ਕੀਤਾ ਕਾਹਦੇ ਨਾਲ?
ਕਤਲ ਕਿਸੇ ਤੇਜ਼ ਹਥਿਆਰ ਨਾਲ ਹੀ ਕੀਤਾ। ਇਸ ਦੇ ਚੌਪੜੀ ਦੇ ਪਿਛਲੇ ਸਾਈਡ ਹੀ ਹੈਗੀ ਹੈ ਕਿ ਉਹ ਟਾਇਲਟ ਬਣੀ ਹੋਈ ਹੈ ਕੱਚੀ, ਉਸ ਦੇ ਵਿੱਚ ਉਹਨੇ ਜੋ ਕੋਈ ਖੰਜਰ ਵਗੈਰਾ ਜੋ ਸੀਗਾ ਉਹ ਇਸ ਟਾਈਮ ਪੁਲਿਸ ਨੇ ਬਰਾਮਦ ਕਰ ਲਿਆ ਜੀ। ਉਹਨਾਂ ਦੇ ਕੋਲ ਅਸੀਂ ਨਹੀਂ ਦੇਖਿਆ ਜੀ, ਸਾਨੂੰ ਦਿਖਾਇਆ ਨਹੀਂ ਗਿਆ।
ਤੁਹਾਨੂੰ ਮੈਂ ਇੱਕ ਉਹ ਚੀਜ਼ ਦਿਖਾਉਣਾ ਜਿੱਥੇ ਕੁਲਦੀਪ ਕੁਮਾਰ ਨੂੰ ਕਤਲ ਕਰਕੇ ਜਿਹੜੇ ਉਹ ਤੇਜ਼ਧਾਰ ਹਥਿਆਰ ਸੀਗੇ ਜਿਨ੍ਹਾਂ ਨੂੰ ਸਿੱਟ ਦਿੱਤਾ ਗਿਆ ਦੋਸ਼ੀ ਦੇ ਵੱਲੋਂ, ਜਿਹਨੇ ਕਤਲ ਕੀਤਾ ਉਸ ਕਾਤਲ ਨੇ ਬੜੇ ਸ਼ਾਤਰ ਦਿਮਾਗ ਦੇ ਨਾਲ ਕਤਲ ਕਰਕੇ ਉਸ ਤੋਂ ਬਾਅਦ ਜਿਹੜਾ ਹਥਿਆਰ ਸੀ ਆ ਤੁਸੀਂ ਦੇਖ ਸਕਦੇ ਹੋ ਹੁਣ ਤੇ ਬੰਦ ਹੈ। ਇਹ ਟੋਆ ਜਿਹੜਾ ਖੂਹੀ ਪੱਟੀ ਹੋਈ ਆ, ਇਹਦੇ ਵਿੱਚ ਜਿਹੜਾ ਸਿੱਟ ਦਿੱਤਾ ਸੀ ਤੁਸੀਂ ਦੇਖੋ, ਇਹ ਇੱਕ ਟੋਆ ਗਾ, ਮਾੜਾ ਜਿਹਾ ਦਿਖਾ ਦੇ, ਉੱਪਰੋਂ ਬੰਦ ਆ, ਨੇੜੇ ਨਾ ਹੋ, ਵਿੱਚ ਨਾ ਡਿੱਗ ਪਈ। ਤੇ ਇਹਦੇ ਵਿੱਚ ਜਿਹੜਾ ਹਥਿਆਰ ਸੀ ਉਹ ਸਿੱਟ ਦਿੱਤਾ ਗਿਆ। ਬਾਅਦ ਦੇ ਵਿੱਚ ਪੁਲਿਸ ਨੇ ਜਦੋਂ ਦੋਸ਼ੀ ਅਰੈਸਟ ਹੁੰਦੇ ਨੇ ਉਦੋਂ ਬਰਾਮਦ ਕੀਤਾ। ਪਰ ਇੱਕ ਗੱਲ ਸੋਚੋ, 112 ਨੰਬਰ ਤੇ ਖੁਦ ਕਤਲ ਕਰਕੇ ਕਹਿ ਰਿਹਾ ਕਿ ਜੇ ਮੈਨੂੰ ਫੜਨਾ ਤਾਂ ਤੁਸੀਂ ਫੜ ਲਓ। ਵੇਖੋ ਕਿੰਨੇ ਲੋਕ ਸਾਡੇ ਬੇਡਰ ਬੇਖੌਫ ਹੋ ਗਏ ਨੇ ਕਾਨੂੰਨ ਤੋਂ। ਕੀ ਕਿਤੇ ਨਾ ਕਿਤੇ ਲੱਗਦਾ ਵੀ ਕਾਨੂੰਨ ਉਹ ਸਖਤੀ ਨਹੀਂ ਵਰਤਦਾ ਜਾਂ ਜ਼ਮਾਨਤਾਂ ਹੋ ਜਾਂਦੀਆਂ, ਜਿਸ ਕਰਕੇ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਹੈਗਾ ਗਾ ਉਹ ਅੰਜਾਮ ਦਿੱਤਾ ਜਾਂਦਾ। ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਕੰਟੀਨਿਊ, ਲਗਾਤਾਰ ਹੁੰਦੀਆਂ ਨੇ, ਜਿਹਦੇ ਕਰਕੇ ਵੇਖੋ ਇੱਕ ਕੁਲਦੀਪ ਕੁਮਾਰ ਇੱਕ ਦਾ ਮਸਲਾ ਨਹੀਂ, ਬਹੁਤ ਸਾਰੀਆਂ ਘਟਨਾਵਾਂ ਅਸਲ ਦੇ ਵਿੱਚ ਜਿਹੜਾ ਮੋਬਾਈਲ ਫੋਨਾਂ ਦੇ ਉੱਪਰ ਅੱਡੋ ਅੱਡ ਪਲੇਟਫਾਰਮਾਂ ਤੇ, ਜਿਵੇਂ ਕਹਿ ਲਈਏ ਕਦੇ ਇੰਸਟਾਗ੍ਰਾਮ ਤੇ ਯਾਰੀ ਦੋਸਤੀ ਪੈ ਗਈ, ਕਦੇ ਫੇਸਬੁੱਕਾਂ ਤੇ ਯਾਰੀ ਦੋਸਤੀ ਪੈ ਗਈ, ਪਰ ਅਸਲ ਦੇ ਵਿੱਚ ਇਹ ਰਿਸ਼ਤੇ ਇਸ ਤਰੀਕੇ ਨਾਲ ਤਾਰ-ਤਾਰ ਹੁੰਦੇ ਆ। ਕਿ ਜੁੜੇ ਰਹੋ malukatv ਨਾਲ। ਧੰਨਵਾਦ ਜੀ।